ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanki family vlog channel ਦੇ ਵਿੱਚ। ਪਰਮਾਤਮਾ ਤੋਂ ਉਮੀਦ ਕਰਦੇ ਹਾਂ ਕਿ ਵਾਹਿਗੁਰੂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਵਾਹਿਗੁਰੂ ਜੀ ਸਬਸਕ੍ਰਾਈਬ ਕਰ ਲਓ। ਗੁਰਬਾਣੀ ਸੰਬੰਧੀ ਤਾਂ ਬਹੁਤ ਸਾਰੀਆਂ ਵੀਡੀਓ ਇਸ ਚੈਨਲ ਤੇ ਪਾਈਆਂ ਹੋਈਆਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕੋਈ ਹੋਰ ਭੈਣ ਭਰਾ ਗੁਰਬਾਣੀ ਦੇ ਨਾਲ ਜੁੜ ਸਕੇ, ਕਿਉਂਕਿ ਸ਼ੇਅਰ ਕਰਨ ਦੇ ਨਾਲ ਵੀ ਇੱਕ ਪੁੰਨ ਹੋ ਜਾਂਦਾ, ਸੇਵਾ ਲੱਗ ਜਾਂਦੀ ਹੈ ਆਪਾਂ ਨੂੰ। ਜਦੋਂ ਵੀ ਕੋਈ ਭੈਣ ਭਰਾ ਗੁਰਬਾਣੀ ਨਾਲ ਜੁੜਦਾ ਵਾਹਿਗੁਰੂ ਜੀ, ਤੇ ਉਹਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ ਹੈਗਾ। ਤਾਂ ਵਾਹਿਗੁਰੂ ਜੀ ਜ਼ਰੂਰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਵੀਡੀਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ ਅੱਜ ਦੀ ਵੀਡੀਓ ਜਿਹੜੀ ਆਪਣੀ ਸੀਗੀ, ਜਿਹਦੇ ਵਿੱਚ ਤੁਹਾਨੂੰ ਇੱਕ ਮੈਂ ਸੱਚੀ ਘਟਨਾ ਸੁਣਾਉਂਗੀ, ਤੇ ਇਹ ਵੀਡੀਓ ਦਾ ਟੌਪਿਕ ਹੈ ਕਿ ਜੇਕਰ ਪਰਮਾਤਮਾ ਨੂੰ ਕੋਈ ਮਾੜੀ ਨੀਅਤ ਨਾਲ ਵੀ ਯਾਦ ਕਰ ਲੈਂਦਾ ਨਾ, ਮਤਲਬ ਪਰਮਾਤਮਾ ਦਾ ਨਾਮ ਲੈਂਦਾ ਉਹ, ਚਾਹੇ ਉਹ ਮਾੜੀ ਨੀਅਤ ਨਾਲ ਹੀ ਲੈਂਦਾ ਹੋਵੇ, ਤਾਂ ਵੀ ਜਿਹੜੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਤਾਰ ਦਿੰਦੇ ਨੇ, ਤਾਂ ਵੀ ਗੁਰੂ ਮਹਾਰਾਜ ਉਹਨਾਂ 'ਤੇ ਬਖਸ਼ਿਸ਼ ਕਰਦੇ ਆ। ਕਿਵੇਂ ਕਿਵੇਂ? ਕਿਉਂਕਿ ਆਪਾਂ ਗੁਰਬਾਣੀ ਜਿਹੜੇ ਉਹਨਾਂ ਦਾ ਆਪਾਂ ਸ਼ਬਦ ਜਿਹੜਾ ਹੈਗਾ ਆਪਣੇ ਮੁਖੋਂ ਲੈਂਦੇ ਹਾਂ, ਗੁਰੂ ਮਹਾਰਾਜ ਦਾ ਨਾਮ ਲੈਂਦੇ ਹਾਂ। ਅਤੇ ਵਾਹਿਗੁਰੂ ਜੀ ਜਿਹੜਾ ਜਿਹੜਾ ਟੋਪਿਕ ਇਹ ਮੈਂ ਹੁਣ ਤੁਹਾਡੇ ਨਾਲ ਇਹ ਸਾਂਝਾ ਕਰ ਰਹੀ ਹਾਂ, ਇਸ ਨੂੰ ਤੁਸੀਂ ਤਰਕ ਵਾਲੇ ਪਾਸੇ ਨਾ ਲੈ ਕੇ ਜਾਈਓ, ਇਹਨੂੰ ਗੁਰਬਾਣੀ ਦੇ ਨਾਲ ਜੋੜ ਕੇ ਦੇਖਿਓ। ਦੇਖੋ, ਜੇਕਰ ਆਪਾਂ ਜਿਹੜੇ ਆਪਣੇ ਬੱਚੇ ਹੈ ਉਹਨਾਂ ਦਾ ਨਾਮ ਵੀ ਜੇਕਰ ਗੁਰਬਾਣੀ ਨਾਲ ਸੰਬੰਧਿਤ ਵਰਡ ਹੈ ਨਾ ਜਿਹੜੇ, ਜਿਨ੍ਹਾਂ ਤੋਂ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਹਾਂ, ਜਿਹੜੇ ਪਰਮਾਤਮਾ ਨਾਲ ਸੰਬੰਧਿਤ ਵਰਡ ਹੈ, ਅਤੇ ਉਹਨਾਂ 'ਤੇ ਜੇਕਰ ਆਪਾਂ ਰੱਖੀਏ ਨਾ ਤਾਂ ਬਹੁਤ ਵਧੀਆ ਗੱਲ ਹੈ। ਕਿਉਂ? ਕਿਉਂਕਿ ਬੱਚਿਆਂ ਦਾ ਆਪਾਂ ਸਾਰਾ ਦਿਨ ਨਾਮ ਲੈਂਦੇ ਹਾਂ ਅਤੇ ਆਪਣੇ ਰਸਨਾ ਤੋਂ ਇਹ ਨਾਮ ਜਪਿਆ ਜਾਂਦਾ। ਜਿਵੇਂ ਕਿ ਮੈਂ ਨਾ ਇੱਕ ਫੇਸਬੁੱਕ 'ਤੇ, ਮੈਨੂੰ ਉਹਨਾਂ ਦੀ ਪ੍ਰੋਫਾਈਲ ਨਹੀਂ ਯਾਦ, ਪਰ ਉਹਨਾਂ ਨੇ ਆਪਣੀ ਬੇਟੀ ਦਾ ਨਾਮ ਗੁਰਬਾਣੀ ਰੱਖਿਆ ਅਤੇ ਮੈਨੂੰ ਬੜਾ ਵਧੀਆ ਲੱਗਿਆ ਇਹ ਕਿ ਮੇਰੇ ਵੀ ਇਹ ਸ਼ਾਇਦ ਕੰਸੈਪਟ ਦਿਮਾਗ ਵਿੱਚ ਪਹਿਲਾਂ ਹੁੰਦਾ ਤਾਂ ਮੈਂ ਵੀ ਆਪਣੀ ਬੇਟੀ ਦਾ ਨਾਂ ਗੁਰਬਾਣੀ ਰੱਖਣਾ ਸੀਗਾ। ਕਿਉਂਕਿ ਜੇਕਰ ਆਪਾਂ ਹੁਣ ਬੱਚਿਆਂ ਨੂੰ ਬੁਲਾਉਂਦੇ ਹਾਂ ਹੈ ਨਾ, ਸਾਰਾ ਦਿਨ ਆਪਾਂ ਉਹਨਾਂ ਦਾ ਨਾਮ ਲੈਂਦੇ ਹਾਂ, ਤਾਂ ਇਹ ਵੀ ਆਪਣਾ ਆਪਣੀ ਰਸਨਾ ਤੋਂ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ। ਅਤੇ ਉਸੇ ਤਰ੍ਹਾਂ ਜੇਕਰ ਕੋਈ ਕਿਸੇ ਵੀ ਢੰਗ ਤਰੀਕੇ ਨਾਲ ਵਾਹਿਗੁਰੂ ਦਾ ਨਾਮ ਲੈਂਦਾ, ਕਿਸੇ ਵੀ ਤਰੀਕੇ ਨਾਲ, ਕੋਈ ਮਾੜੀ ਨੀਅਤ ਨਾਲ ਵੀ ਲੈਂਦਾ ਨਾ, ਤਾਂ ਵੀ ਪਰਮਾਤਮਾ ਉਹਨਾਂ ਨੂੰ ਬਖਸ਼ਿਸ਼ ਦਿੰਦੇ ਆ। ਅਤੇ ਜੇਕਰ ਵਾਰ-ਵਾਰ ਨਾਮ ਲਈਏ, ਜੇਕਰ ਆਪਾਂ ਪਰਮਾਤਮਾ ਤੋਂ ਜਿਹੜੀ ਜੋ ਆਪਾਂ ਗਲਤੀ ਕੀਤੀ ਹੈ ਹੈ ਨਾ, ਉਹਦੀ ਆਪਾਂ ਮਾਫੀ ਮੰਗ ਲਈਏ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਕੋਈ ਮਾੜੀ ਨੀਅਤ ਨਾਲ ਜਾਂ ਕੋਈ ਬੁਰੇ ਸ਼ਬਦ, ਜਿਵੇਂ ਕੋਈ ਗੁਰੂ ਸੰਬੰਧਿਤ, ਮਹਾਰਾਜ ਸੰਬੰਧਿਤ ਕੋਈ ਲੈਂਦਾ, ਤਾਂ ਵੀ ਪਰਮਾਤਮਾ ਉਹਨੂੰ ਬਖਸ਼ਦੇ ਆ। ਤਾਂ ਇਸ ਸੰਬੰਧਿਤ ਵਾਹਿਗੁਰੂ ਜੀ ਮੈਂ ਤੁਹਾਨੂੰ ਇੱਕ ਕਥਾ ਸੁਣਾਉਂਗੀ ਜੋ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਹੈ, ਕਿ ਜਦੋਂ ਗੁਰੂ ਤੇਗ ਬਹਾਦਰ ਜੀ ਗੱਦੀ 'ਤੇ ਸੀਗੇ ਆਪਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ 'ਤੇ, ਤਾਂ ਔਰੰਗਜ਼ੇਬ ਬਾਦਸ਼ਾਹ ਜੋ ਸੀ ਉਹਨੇ ਐਲਾਨ ਕੀਤਾ ਸੀਗਾ ਕਿ ਜੋ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਦੀ ਸੂਚਨਾ ਦੇਵੇਗਾ ਜਾਂ ਉਹਨਾਂ ਨੂੰ ਫੜਾਵੇਗਾ, ਕੈਦੀ ਬਣਾ ਕੇ ਲੈ ਕੇ ਆਊਗਾ, ਤਾਂ ਉਹਨੂੰ ਮੋਹਰਾਂ ਦਾਨ ਕੀਤੀਆਂ ਜਾਣਗੀਆਂ। ਵਾਹਿਗੁਰੂ ਜੀ, ਮੋਹਰਾਂ ਕਿੰਨੀਆਂ ਉਹਨੇ ਰੱਖੀਆਂ ਸੀਗੀਆਂ ਉਹ ਮੈਂ ਵਿਸਰ ਗਈ, ਅਤੇ ਉਹ ਉਹਨੇ ਇਨਾਮ ਰੱਖਤਾ ਸੀਗਾ ਔਰੰਗਜ਼ੇਬ ਨੇ ਕਿ ਜੇਕਰ ਕੋਈ ਗੁਰੂ ਤੇਗ ਬਹਾਦਰ ਜੀ ਨੂੰ ਫੜਾਊਗਾ ਤਾਂ ਉਹਨੂੰ ਇੰਨਾ ਇਨਾਮ ਦਿੱਤਾ ਜਾਊਗਾ। ਤਾਂ ਵਾਹਿਗੁਰੂ ਜੀ, ਇੱਕ ਆਜੜੀ ਸੀਗਾ ਅਤੇ ਉਹਨੇ ਇਹ ਖਬਰ ਸੁਣੀ, ਤਾਂ ਉਹ ਲੰਘਦਾ ਟੱਪਦਾ ਜਿਹੜਾ ਵੀ ਕੋਈ ਰਾਹ ਤੋਂ ਲੰਘਦਾ ਸੀ ਰਾਹਗੀਰ, ਉਹਨੂੰ ਪੁੱਛਦਾ ਸੀਗਾ ਕਿ ਤੂੰ ਗੁਰੂ ਤੇਗ ਬਹਾਦਰ ਨੂੰ ਦੇਖਿਆ? ਕਿਉਂਕਿ ਉਹਨੇ ਆਪ ਖੁਦ ਗੁਰੂ ਤੇਗ ਬਹਾਦਰ ਜੀ ਨੂੰ ਨਹੀਂ ਦੇਖਿਆ ਸੀਗਾ, ਕਿਉਂਕਿ ਉਸ ਟਾਈਮ ਤੁਹਾਨੂੰ ਪਤਾ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ, ਅਤੇ ਉਹਨੇ ਗੁਰੂ ਤੇਗ ਬਹਾਦਰ ਜੀ ਦੇ ਕਦੇ ਦਰਸ਼ਨ ਨਹੀਂ ਕੀਤੇ ਸੀਗੇ ਅਤੇ ਉਹਨਾਂ ਉਹਨੂੰ ਕਿਸੇ ਤਰ੍ਹਾਂ ਦੀ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਕਲ ਨਹੀਂ ਪਤਾ ਸੀਗਾ। ਤਾਂ ਉਹ ਜਿਹਦੇ 'ਤੇ ਵੀ ਉਹਨੂੰ ਸ਼ੱਕ ਹੁੰਦਾ ਸੀਗਾ ਜਾਂ ਜਿਹੜਾ ਵੀ ਕੋਈ ਇਨਸਾਨ ਉਹਨੂੰ ਮਿਲਦਾ ਸੀਗਾ, ਤਾਂ ਉਹ ਉਹਦੇ ਕੋਲ ਪੁੱਛਦਾ ਸੀਗਾ ਵੀ ਤੁਸੀਂ ਗੁਰੂ ਤੇਗ ਬਹਾਦਰ ਜੀ ਬਾਰੇ ਜਾਣਦੇ ਹੋ ਜਾਂ ਕਿੱਥੇ ਰਹਿੰਦੇ ਨੇ ਜਾਂ ਤੁਸੀਂ ਉਹਨਾਂ ਨੂੰ ਦੇਖਿਆ? ਤਾਂ ਕ ਕਹਿੰਦੇ ਨਾ ਵੀ ਉਹ ਗੁਰੂ ਤੇਗ ਬਹਾਦਰ ਜੀ ਦੇਖੋ ਜਾਣੀ ਜਾਣ ਸੀਗੇ, ਤਾਂ ਲੰਘਦੇ ਟੱਪਦੇ ਇੱਕ ਦਿਨ ਗੁਰੂ ਤੇਗ ਬਹਾਦਰ ਜੀ ਉਹਦੇ ਘਰ ਚਲੇ ਗਏ। ਠੀਕ ਹੈ, ਘਰ ਜਾ ਕੇ ਉਹਨੂੰ ਕਹਿੰਦੇ ਕਿ ਵੀ ਅਸੀਂ ਨਾ ਸਾਨੂੰ ਭੁੱਖ ਲੱਗੀ ਹੈ ਅਤੇ ਅਸੀਂ ਵਾਹਿਗੁਰੂ ਜੀ ਪ੍ਰਸ਼ਾਦਾ ਛਕਣਾ। ਠੀਕ ਹੈ, ਉਹ ਕਹਿੰਦਾ ਕਿ ਕੋਈ ਨਹੀਂ, ਵੀ ਉਹਨੇ ਸੋਚਿਆ ਵੀ ਕੋਈ ਸਾਧੂ ਸੰਤ ਹੈ ਅਤੇ ਇੰਨਾ ਵੀ ਚੱਲ ਪ੍ਰਸ਼ਾਦਾ ਛਕਾ ਦਿੰਦੇ ਹਾਂ, ਜਿਵੇਂ ਰਾਹਗੀਰ ਕੋਈ ਹੈਗਾ। ਅਤੇ ਉਹਨੇ ਜਦੋਂ ਉਹਨਾਂ ਨੂੰ ਉਹਨਾਂ ਦੇ ਪ੍ਰਸ਼ਾਦੇ ਦੀ ਤਿਆਰੀ ਕੀਤੀ ਗੁਰੂ ਗੁਰੂ ਤੇਗ ਬਹਾਦਰ ਜੀ ਦੀ, ਤਾਂ ਉਹਦੇ ਦਿਮਾਗ ਵਿੱਚ ਆਇਆ ਕਿ ਮੈਂ ਇਹਨਾਂ ਤੋਂ ਪੁੱਛ ਲਾਂ, ਕਿਉਂਕਿ ਇਹ ਤਾਂ ਮੈਨੂੰ ਸੰਤ ਲੱਗਦੇ ਆ, ਅਤੇ ਮੈਂ ਇਹਨਾਂ ਤੋਂ ਪੁੱਛ ਲਾਂ ਵੀ ਇਹ ਸ਼ਾਇਦ ਗੁਰੂ ਤੇਗ ਬਹਾਦਰ ਬਾਰੇ ਜਾਣਦੇ ਹੋਣਗੇ। ਤਾਂ ਉਹ ਉਹਨਾਂ ਨੂੰ ਪੁੱਛਦਾ ਕਿ ਤੁਸੀਂ ਗੁਰੂ ਤੇਗ ਬਹਾਦਰ ਜੀ ਨੂੰ ਜਾਣਦੇ ਹੋ, ਦੇਖਿਆ ਤੁਸੀਂ ਉਹਨਾਂ ਨੂੰ ਕਿਤੇ? ਅਤੇ ਗੁਰੂ ਸਾਹਿਬ ਅੱਗੋਂ ਕਹਿੰਦੇ ਕਿ ਉਹ ਵੀ ਅਸੀਂ ਤੁਹਾਨੂੰ ਦੱਸ ਦਾਂਗੇ, ਮੈਂ ਹਾਂਜੀ ਮੈਂ ਮੈਂ ਜਾਣਦਾ ਅਤੇ ਅਸੀਂ ਦੱਸ ਦਾਂਗੇ ਤੁਹਾਨੂੰ, ਅਤੇ ਪ੍ਰਸ਼ਾਦਾ ਛਕ ਲਈਏ ਪਹਿਲਾਂ। ਪ੍ਰਸ਼ਾਦਾ ਛਕਣ ਤੋਂ ਬਾਅਦ ਅਤੇ ਗੁਰੂ ਸਾਹਿਬ ਉਹਨਾਂ ਨੂੰ ਕਹਿੰਦੇ ਹੈ ਕਿ ਮੈਨੂੰ ਹੀ ਸਾਰੀ ਦੁਨੀਆ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੋਂ ਜਾਣਦੀ ਹੈ। ਤਾਂ ਉਹਨੇ ਕੀ ਕੀਤਾ ਵੀ ਇਹ ਖਬਰ ਜਾ ਕੇ ਜਿਹੜੇ ਔਰੰਗਜ਼ੇਬ ਦੇ ਉਸ ਟਾਈਮ ਹੁੰਦੇ ਸੀਗੇ ਪਹਿਰੇਦਾਰ ਕਹਿ ਲਓ ਹੈ ਨਾ, ਉਹਨਾਂ ਨੂੰ ਜਾ ਕੇ ਖਬਰ ਦਿੱਤੀ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਫੜਾ ਦਿੱਤਾ ਉਹਨੇ। ਅਤੇ ਜਦੋਂ ਉਹਨੇ ਗੁਰੂ ਤੇਗ ਬਹਾਦਰ ਜੀ ਨੂੰ ਫੜਾਇਆ ਨਾ, ਤਾਂ ਉਹਨੂੰ ਉਹਦਾ ਜਿਹੜਾ ਮੂੰਹ ਮੰਗਿਆ ਇਨਾਮ ਸੀਗਾ, ਜਿਹੜਾ ਇਨਾਮ ਰੱਖਿਆ ਸੀਗਾ ਔਰੰਗਜ਼ੇਬ ਨੇ, ਅਤੇ ਉਹ ਇਨਾਮ ਉਹਨੂੰ ਮਿਲ ਗਿਆ। ਜਦੋਂ ਉਹ ਇਨਾਮ ਉਹਨੂੰ ਮਿਲਿਆ ਤਾਂ ਗੁਰੂ ਤੇਗ ਬਹਾਦਰ ਜੀ ਬ ਮੁਸਕਰਾਏ ਅਤੇ ਉਹਨਾਂ ਨੇ ਖੁਸ਼ ਹੋ ਕੇ ਪੁੱਛਿਆ ਕਿ ਹੁਣ ਜਿਹੜੇ ਤੇਰੇ ਮਨ ਦੀ ਲਾਲਸਾ ਸੀ ਜਾਂ ਜਿਹੜੀ ਤੇਰੇ ਮਨ ਦੀ ਤਮੰਨਾ ਸੀ ਕਿ ਮੈਂ ਇੰਨੀਆਂ ਮੋਹਰਾਂ ਲੈ ਕੇ ਅਤੇ ਮੇਰੀ ਘਰ ਦੀ ਗਰੀਬੀ ਦੂਰ ਹੋ ਜੂਗੀ ਅਤੇ ਮੈਂ ਗੁਰੂ ਤੇਗ ਬਹਾਦਰ ਜੀ ਨੂੰ ਫੜਾ ਦੇਵਾਂ, ਅਤੇ ਇਹ ਹੁਣ ਤੇਰੀ ਗਰੀਬੀ ਇਹਦੇ ਨਾਲ ਪੂਰੀ ਹੋ ਜੂਗੀ ਨਾ। ਮਤਲਬ ਗੁਰੂ ਜੀ ਨੇ ਮੁਸਕਰਾ ਕੇ ਬੜੀ ਖੁਸ਼ੀ ਨਾਲ ਉਹਨਾਂ ਨੂੰ ਪੁੱਛਿਆ, ਉਹਨੂੰ ਪੁੱਛਿਆ ਕਿ ਤੇਰੀ ਗਰੀਬੀ ਇਹਦੇ ਨਾਲ ਦੂਰ ਹੋ ਸਕਦੀ ਹੈ ਵੀ ਬਹੁਤ ਇੰਨੀਆਂ ਮੋਹਰਾਂ, ਇਸ ਤਰ੍ਹਾਂ ਗੁਰੂ ਜੀ ਨੇ ਪੁੱਛਿਆ ਇਸ ਢੰਗ ਨਾਲ। ਜਦੋਂ ਗੁਰੂ ਮਹਾਰਾਜ ਨੇ ਇਹ ਗੱਲ ਉਹਦੇ ਤੋਂ ਪੁੱਛੀ ਤਾਂ ਵਾਹਿਗੁਰੂ ਜੀ ਦੇਖੋ, ਜਦੋਂ ਜਿਹੜੇ ਇਨਸਾਨ ਨੂੰ ਆਪਾਂ ਫੜਾਇਆ ਹੈ ਨਾ, ਉਹ ਅੱਗੇ ਮੁਸਕਰਾ ਕੇ ਆਪਣੇ ਬਾਰੇ, ਆਪਣੀ ਖੁਸ਼ੀ ਬਾਰੇ ਆਪਾਂ ਨੂੰ ਪੁੱਛ ਰਿਹਾ, ਤਾਂ ਸ਼ਰਮਿੰਦਗੀ ਤਾਂ ਜ਼ਰੂਰ ਬਣਦੀ ਹੈ, ਹੈ ਨਾ। ਅਤੇ ਜਦੋਂ ਗੁਰੂ ਜੀ ਨੇ ਇਹ ਸਵਾਲ ਉਹਨੂੰ ਕੀਤਾ ਤਾਂ ਉਹ ਬਹੁਤ ਸ਼ਰਮਿੰਦਾ ਹੋਇਆ। ਜਦੋਂ ਗੁਰੂ ਮਹਾਰਾਜ ਨੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ ਤਾਂ ਸ਼ਰਮਿੰਦਾ ਵੀ ਉਹ ਹੋਇਆ ਅਤੇ ਗੁਰੂ ਮਹਾਰਾਜ ਦੀ ਉਹਦੇ 'ਤੇ ਕਿਰਪਾ ਵੀ ਹੋ ਗਈ, ਠੀਕ ਹੈ। ਅਤੇ ਉਹ ਫਿਰ ਬਾਅਦ ਵਿੱਚ ਉਹ ਉਸ ਨੇ ਇਸ ਗੱਲ ਦਾ ਪਛਤਾਵਾ ਕੀਤਾ ਕਿ ਮੈਂ ਗੁਰੂ ਸਾਹਿਬ ਨੂੰ ਨਹੀਂ ਫੜਾਉਣਾ ਚਾਹੀਦਾ ਸੀਗਾ ਮੈਨੂੰ। ਉਹਨੇ ਉਨ ਪਹਿਰਾਦਾਰਾਂ ਅੱਗੇ ਵੀ ਪਛਤਾਵਾ ਕੀਤਾ ਕਿ ਆਹ ਮੈਨੂੰ ਮੋਹਰਾਂ ਨਹੀਂ ਚਾਹੀਦੀਆਂ, ਮੈਨੂੰ ਕੋਈ ਅਮੀਰੀ ਨਹੀਂ ਚਾਹੀਦੀ ਗੀ, ਤੁਸੀਂ ਗੁਰੂ ਸਾਹਿਬ ਨੂੰ ਛੱਡ ਦਿਓ। ਤਾਂ ਫਿਰ ਗੁਰੂ ਸਾਹਿਬ ਮੁਸਕਰਾ ਕੇ ਅੱਗੋਂ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਆਪਣੀ ਗਰੀਬੀ ਦੂਰ ਕਰ। ਅਤੇ ਉਹ ਅੱਗੋਂ ਗੁਰੂ ਸਾਹਿਬ ਨੂੰ ਕਹਿੰਦਾ ਕਿ ਇਸ ਤਰ੍ਹਾਂ ਤਾਂ ਮੇਰੇ ਤੋਂ ਇਹ ਬਹੁਤ ਵੱਡਾ ਪਾਪ ਹੋ ਗਿਆ ਅਤੇ ਮੈਂ ਕਿੱਥੋਂ ਇੰਨਾ ਜਿਹੜਾ ਪਾਪ ਇਹ ਕਰ ਚੁੱਕਿਆ ਵਾ, ਮੈਂ ਕਿੱਥੇ ਇਹਦਾ ਲੇਖਾ ਭਰਾਂਗਾ। ਤਾਂ ਗੁਰੂ ਸਾਹਿਬ ਉਹਨੂੰ ਕਹਿੰਦੇ ਕਿ ਇਹਦਾ ਲੇਖਾ ਭਰਨ ਦੀ ਕੋਈ ਲੋੜ ਨਹੀਂ, ਤੂੰ ਆਪਣੀ ਮਾਫੀ ਮੰਗ ਲਈ, ਆਪਣਾ ਪਛਤਾਵਾ ਕਰ ਲਿਆ ਅਤੇ ਰੋਜ਼ ਤੂੰ ਗੁਰੂ ਸਾਹਿਬ ਦਾ ਨਾਮ ਵੀ ਲੈਂਦਾ ਸੀਗਾ, ਕਿਉਂਕਿ ਉਹ ਹਰੇਕ ਰਾਹਗੀਰੀ ਨੂੰ ਪੁੱਛਦਾ ਸੀਗਾ ਨਾ ਵੀ ਤੁਸੀਂ ਗੁਰੂ ਤੇਗ ਬਹਾਦਰ ਨੂੰ ਦੇਖਿਆ। ਸਾਰਾ ਦਿਨ ਸਾਰਾ ਦਿਨ ਉਹ ਆਪਣੇ ਮਨ ਦੇ ਵਿੱਚ ਵੀ ਵਿਸਾਰਦਾ ਰਹਿੰਦਾ ਸੀਗਾ ਕਿ ਜੇਕਰ ਮੈਨੂੰ ਗੁਰੂ ਤੇਗ ਬਹਾਦਰ ਮਿਲ ਜਾਣ ਤਾਂ ਮੈਂ ਉਹਨਾਂ ਨੂੰ ਫੜਾ ਦੇਵਾਂ ਅਤੇ ਮੈਨੂੰ ਇੰਨੀਆਂ ਮੋਹਰਾਂ ਮਿਲ ਜਾਣਗੀਆਂ ਅਤੇ ਮੇਰੀ ਜਿਹੜੀ ਗਰੀਬੀ ਦੂਰ ਹੋ ਜੂਗੀ। ਤਾਂ ਗੁਰੂ ਸਾਹਿਬ ਕਹਿੰਦੇ ਕਿ ਸਾਰਾ ਦਿਨ ਤੂੰ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ ਸੀ, ਉਹਦੇ ਕਰਕੇ ਵੀ ਅਸੀਂ ਤੁਹਾਡੇ 'ਤੇ ਤੇਰੇ 'ਤੇ ਬਹੁਤ ਖੁਸ਼ ਹਾਂ ਅਤੇ ਤੂੰ ਆਪਣੀ ਗਲਤੀ ਦਾ ਪਛਤਾਵਾ ਵੀ ਕਰ ਰਿਹਾ। ਅਤੇ ਜਦੋਂ ਵਾਹਿਗੁਰੂ ਜੀ ਆਪਾਂ ਗੁਰੂ ਮਹਾਰਾਜ ਅੱਗੇ ਆਪਣੀ ਗਲਤੀ, ਬੇਸ਼ੱਕ ਆਪਾਂ ਕਿੱਡੀ ਵੱਡੀ ਗਲਤੀ ਕਰ ਚੁੱਕੇ ਹੁੰਦੇ ਹਾਂ, ਜੇਕਰ ਆਪਾਂ ਆਪਣੀ ਗਲਤੀ ਦਾ ਪਛਤਾਵਾ ਗੁਰੂ ਮਹਾਰਾਜ ਅੱਗੇ ਕਰ ਦਿੰਦੇ ਹਾਂ ਤਾਂ ਉਹ ਉੱਥੇ ਆਪਾਂ ਬਖਸ਼ੇ ਜਾਂਦੇ ਹਾਂ ਵਾਹਿਗੁਰੂ ਜੀ। ਤਾਂ ਉਹਨੇ ਵੇਖੋ ਮਾੜੀ ਨੀਅਤ ਨਾਲ ਗੁਰੂ ਸਾਹਿਬ ਦਾ ਨਾਮ ਜਪਿਆ ਸੀਗਾ ਅਤੇ ਪਰ ਉਹ ਵੀ ਵਾਹਿਗੁਰੂ ਜੀ ਭਵ ਸਾਗਰ ਤੋਂ ਤਰ ਗਿਆ। ਕਿਉਂ? ਕਿਉਂਕਿ ਗੁਰੂ ਮਹਾਰਾਜ ਦੀ ਉਹਦੇ 'ਤੇ ਬਖਸ਼ਿਸ਼ ਹੋਊਗੀ। ਉਸ ਤਰ੍ਹਾਂ ਹੁਣ ਵਾਹਿਗੁਰੂ ਜੀ ਇਸ ਟੋਪਿਕ ਤੋਂ ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਮਾੜੀ ਨੀਅਤ ਨਾਲ ਨਾਮ ਲੈਣਾ। ਮੇਰਾ ਕਹਿਣ ਦਾ ਮਤਲਬ ਇਹ ਸੀਗਾ ਕਿ ਕਈ ਵਾਰੀ ਅਪਸ਼ਬਦ ਵੀ ਕਈ ਇਨਸਾਨ ਬੋਲ ਦਿੰਦੇ ਆ ਗੁਰੂ ਮਹਾਰਾਜ ਦੇ ਲਈ, ਪਰ ਅਪਸ਼ਬਦ ਜਿਹੜੇ ਆਪਣੀ ਰਸਨਾ ਤੋਂ ਨਿਕਲ ਗਏ ਵਾਹਿਗੁਰੂ ਜੀ, ਉਹ ਗੱਲ ਦਾ ਤੁਸੀਂ ਪਛਤਾਵਾ ਗੁਰੂ ਮਹਾਰਾਜ ਅੱਗੇ ਕਰਿਆ ਕਰੋ, ਜਾ ਕੇ ਮਾਫੀਆਂ ਮੰਗਿਆ ਕਰੋ, ਤਾਂ ਜੋ ਤੁਸੀਂ ਤਾਂ ਜੋ ਬਖਸ਼ੇ ਜਾਓ, ਹੈ ਨਾ। ਗੁਰੂ ਸਾਹਿਬਾਨ ਦੀ ਬਹੁਤ ਵੱਡੀ ਸ਼ਕਤੀ ਵਾਲੇ ਹੈ, ਉਹਨਾਂ ਨੂੰ ਅਪਸ਼ਬਦ ਵਾਹਿਗੁਰੂ ਜੀ ਨਾ ਕਿਹਾ ਕਰੋ। ਮੰਨ ਲਓ ਵਾਹਿਗੁਰੂ ਜੀ ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਹੈ ਨਾ, ਮੈਂ ਇਸ ਚੀਜ਼ ਵਿੱਚ ਵਿਸ਼ਵਾਸ ਕਰਦੀ ਹਾਂ, ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਪਰ ਤੁਸੀਂ ਕਿਸੇ ਦੂਜੇ ਧਰਮ ਨੂੰ ਅਪਸ਼ਬਦ ਨਾ ਬੋਲੋ। ਹਰ ਇੱਕ ਧਰਮ ਦਾ ਸਤਿਕਾਰ ਕਰੋ। ਤੁਸੀਂ ਕਿਸੇ ਧਰਮ ਨੂੰ ਮੰਨਣਾ ਤੁਹਾਨੂੰ ਆਜ਼ਾਦੀ ਹੈ, ਆਪਣੇ ਧਰਮ ਨੂੰ ਮੰਨੋ, ਤੁਸੀਂ ਸਤਿਕਾਰ ਕਰੋ। ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਹਰ ਇੱਕ ਧਰਮ ਆਪਾਂ ਨੂੰ ਅਕਾਲ ਪੁਰਖ ਦੇ ਨਾਲ ਜੋੜਦਾ। ਜੋ ਪਖੰਡਵਾਦ ਬਣਾਇਆ ਜਾਂ ਜੋ ਵਹਿਮਾਂ ਭਰਮਾਂ ਦੇ ਵਿੱਚ ਪੈਰੋਕਾਰ ਜਿਹੜੇ ਪਾ ਪਾ ਰਹੇ ਆ ਕਿਸੇ ਵੀ ਧਰਮ ਦੇ, ਠੀਕ ਹੈ, ਉਹ ਪੈਰੋਕਾਰਾਂ ਦੀ ਗਲਤੀ ਹੈ, ਪਰ ਧਰਮ ਵਾਹਿਗੁਰੂ ਜੀ ਕੋਈ ਨਹੀਂ ਮਾੜਾ ਅਤੇ ਕਿਸ ਹਰ ਇੱਕ ਧਰਮ ਦਾ ਸਤਿਕਾਰ ਕਰਿਆ ਕਰੋ ਅਤੇ ਵਾਹਿਗੁਰੂ ਜੀ ਗੁਰੂ ਮਹਾਰਾਜ ਦਾ ਨਾਮ ਜਪਿਆ ਕਰੋ ਵੱਧ ਤੋਂ ਵੱਧ। ਕਿਸੇ ਸ਼ ਧਰਮ ਲਈ ਅਪਸ਼ਬਦ ਨਾ ਬੋਲੋ, ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ। ਐਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।